ਨਕਲੀ ਨਿਹੰਗ AmritpalMehroon, ShehzaadBhatti ਦਾ ਅੱਜ ਸੁਆਹਾ ਕੀਤਾ। ਅੱਜ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ। ਕੁੜੀ ਚੰਗੀ ਸੀ, ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ। ਲੋਕਤੰਤਰ ਵਿਰੋਧੀ, Punjab ਵਿਰੋਧੀ, ਬਲੈਕਮੇਲਰ ਆਦਮੀ ਆ ਇਹ, ਬਲਾਤਕਾਰੀ ਆ ਇਹ, ਕਾਤਲ ਆ ਇਹ। ਅੰਮ੍ਰਿਤਪਾਲ ਮਹਿਰੋਂ ਦੇ ਹਰ ਰੋਜ਼ ਪੁਤਲੇ ਫੂਕੋ। ਗਿੱਦੜ ਦੀ ਔਲਾਦ ਭੱਜ ਗਿਆ ਬਾਹਰ, ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ। ਇਹ ਮੁੱਢਲੋਂ ਸਿੱਖ ਨਹੀਂ ਹੈਗਾ ਮੁੱਢੋਂ, ਇਹ ਮੁੱਢੋਂ ਮੁਸਲਮਾਨ ਆ। ਕਿਤੇ ਲੰਡਨ ਨਾ ਭਾਜੇ 2 ਨੰਬਰ ਖਾਤੇ 'ਚ, ਇਹਦੇ ਛਾਤੀ 'ਚ ਵੱਜਣੀ ਚਾਹੀਦੀ ਸੀ ਗੋਲੀ। punjab police ਠਾ ਠਾ ਮਾਰੇ ਇਹ। ਤੈਨੂੰ ਗਾਲਾਂ ਕੱਢ ਰਿਹਾ ਮੈਂ ਗੁਰਸਿਮਰਨ ਸਿੰਘ ਮੰਡ ਨੂੰ। ਦੇਖ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ Punjab. ਜੇ ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਜਦੀ ਥਾਣੇ ਚਲੇ ਜਾਓ, ਪ੍ਰਸ਼ਾਸਨ ਕੋਲੇ ਚਲੇ ਜਾਓ, ਤੁਹਾਨੂੰ ਡਰਨ ਦੀ ਲੋੜ ਨਹੀਂ। ਮਾਫੀਆ ਨਾ ਮੰਗੋ। ਕਰੋੜਾਂ ਲੋਕ ਨੇ, ਕਿਹਨਾਂ ਕਿਹਨਾਂ ਨੂੰ ਮਾਰੋਗੇ ਤੁਸੀਂ? ਇਹਨਾਂ ਲੋਕਾਂ ਦਾ ਦਾਲ ਰੋਟੀ ਦਾ ਬੰਦੋਬਸਤ ਕਰਿਓ। SGPC ਅੱਤਵਾਦੀਆਂ ਨੂੰ 20-20 ਹਜ਼ਾਰ ਰੁਪਏ ਦੇ ਰਹੀ ਆ, ਲੋਕ ਦੇਖਦੇ ਕਿਉਂ ਨੇ? ਨਕਲੀ ਨਿਹੰਗ AmritpalMehroon, ShehzaadBhatti ਦਾ ਅੱਜ ਸੁਆਹਾ ਕੀਤਾ। ਅੱਜ ਇਹ ਦੋਨੇ ਮਿਲ ਗਏ ਨੇ। ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ। ਕੁੜੀ ਚੰਗੀ ਸੀ, ਮਾੜੀ ਸੀ, ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ। ਲੇਕਿਨ ਇਹ ਲੋਕ, ਅੰਮ੍ਰਿਤਪਾਲ ਮਹਿਰੋਂ ਬਲੈਕਮੇਲਰ ਆਦਮੀ ਆ ਇਹ, ਬਲਾਤਕਾਰੀ ਆ ਇਹ ਔਰ ਕਾਤਲ ਆ ਇਹ। ਅੰਮ੍ਰਿਤਪਾਲ ਮਹਿਰੋਂ ਦੇ ਹਰ ਰੋਜ਼ ਪੁਤਲੇ ਫੂਕੋ। ਇਹ ਕਹਿ ਰਿਹਾ ਗੁਰਸਿਮਰਨ ਸਿੰਘ ਮੰਡ, ਅਪੀਲ ਕਰ ਰਿਹਾ ਲੋਕਾਂ ਨੂੰ, ਪਰ ਇੱਕ ਹੋਰ ਅਪੀਲ ਵੀ ਕਰ ਰਿਹਾ, ਅੰਮ੍ਰਿਤਪਾਲ ਮਹਿਰੋਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਹਰ ਵਿਅਕਤੀ ਇਹਦਾ ਵਿਰੋਧ ਕਰੇ, ਨਾ ਕਿ ਇਹਦਾ ਸਾਥ ਦੇਵੇ। ਇਹ ਖੁਦ ਗਿੱਦੜ ਦੀ ਔਲਾਦ ਭੱਜ ਗਿਆ ਬਾਹਰ। ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ। ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ। ਇਹਨੇ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਅੰਮ੍ਰਿਤਸਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ, ਉਹ ਤੁੜਵਾਏ, ਉਹਨਾਂ ਨੂੰ ਅੰਦਰ ਕਰਾਤਾ ਅਤੇ ਬਾਹਰੋਂ ਆਪ ਫੰਡਿੰਗ ਲੈ ਗਿਆ, ਆਪ ਭੱਜ ਗਿਆ। ਇਹ ਹਰ ਵਾਰ ਗਦਾਰ ਆ। ਇਹ ਮੁੱਢਲੋਂ ਸਿੱਖ ਨਹੀਂ ਹੈਗਾ ਮੁੱਢੋਂ, ਇਹ ਮੁੱਢੋਂ ਮੁਸਲਮਾਨ ਆ। ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ, ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ। ਇਹ ਅੱਜ ਇਹ ਦੁਬਈ ਦੀ ਸੈਰ ਕਰ ਰਿਹਾ। ਮੈਨੂੰ ਇਹ ਵੀ ਡਰ ਆ ਕਿਤੇ ਲੰਡਨ ਨਾ ਭਾਜੇ 2 ਨੰਬਰ ਖਾਤੇ 'ਚ। ਇਹਨੂੰ punjab police ਤੁਰੰਤ ਫੜੇ ਇਹਨੂੰ। ਇਨਕਾਊਂਟਰ ਜਿਹੜੀ punjab police ਕਰ ਰਹੀ ਆ, ਬਹੁਤ ਵਧੀਆ ਕਰ ਰਹੀ ਆ। ਲੱਤਾਂ 'ਚ ਗੋਲੀਆਂ ਵੱਜ ਰਹੀਆਂ ਨੇ, ਇਹਦੇ ਛਾਤੀ 'ਚ ਵੱਜਣੀ ਚਾਹੀਦੀ ਸੀ ਗੋਲੀ। punjab police ਠਾ ਠਾ ਮਾਰੇ ਇਹ ਜਿਹੇ ਗੰਦੇ ਆਂਡਿਆਂ ਨੂੰ, ਸਾਨੂੰ ਪਰਵਾਹ ਨਹੀਂ ਹੈ। ਇਹ ਜਿਹੜੀਆਂ ਧਮਕੀਆਂ ਦਿੰਦਾ, ਇੱਕ ਮਾਰੀ ਆ, ਪੰਜ ਹੋਰ ਮਾਰਾਂਗੇ, ਬੜੀਆਂ ਪਾਰਕਿੰਗਾਂ ਨੇ। ਉਹ ਪਿਓ ਦੇ ਪੁੱਤਾ, ਤੈਨੂੰ ਗਾਲਾਂ ਕੱਢ ਰਿਹਾ ਮੈਂ। ਗੁਰਸਿਮਰਨ ਸਿੰਘ ਮੰਡ ਨੂੰ ਦੇਖ, ਗਗਨ ਪਲਾਜੇ ਨੂੰ ਦੇਖ, ਮਿੰਟੂ ਨੂੰ ਦੇਖ ਲਾ ਤੂੰ। ਤੂੰ ਕੁਛ ਨਹੀਂ ਕਰ ਸਕਦਾ, ਤੂੰ ਗਿੱਦੜ ਦੀ ਔਲਾਦ ਆ। ਤੇਰੇ ਬੱਬਰ ਖਾਲਸਾ ਵਾਲੇ ਧਮਕੀਆਂ ਦਿੰਦੇ ਆ, ਕਦੇ ShehzaadBhatti ਨਾਲ ਤੂੰ ਜਾ ਰਿਹਾ ਵਾਂ, ਮਿਲ ਰਿਹਾ ਵਾਂ। ਇਹਨਾਂ ਦਾ ਕੁਛ ਨਹੀਂ ਹੋਣਾ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਥੋੜ੍ਹਾ ਜਿਹਾ ਸ਼ਾਂਤੀ ਰੱਖੋ। ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਆ, ਜਦੀ ਥਾਣੇ ਚਲੇ ਜਾਓ, ਪ੍ਰਸ਼ਾਸਨ ਕੋਲੇ ਚਲੇ ਜਾਓ, ਤੁਹਾਨੂੰ ਡਰਨ ਦੀ ਲੋੜ ਨਹੀਂ। ਮਾਫੀਆ ਨਾ ਮੰਗੋ। ਕੰਟੈਂਟ ਆਪਦੇ ਬੰਦ ਕਰਨੇ ਆ, ਬੰਦ ਕਰੋ, ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲਓ, ਜੇ ਗਲਤ ਆ ਬੰਦ ਕਰ ਦਿਓ, ਜੇ ਤੁਹਾਡੀਆਂ ਲੱਤਾਂ ਨਹੀਂ ਭਾਰ ਚੱਲਦੀਆਂ। ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ। ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ, ਜਿਹੜਾ ਪਰਫਾਰਮਾ ਬਣਾ ਦਿਓ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ, ਆਹ ਕੰਮ ਨਹੀਂ ਕਰ ਸਕਦੇ, ਕਿਉਂਕਿ ਲੋਕਾਂ ਨੇ ਇਹ ਇਕੱਲੇ ਇਕੱਲੀ ਨਹੀਂ, 5 7 10 ਨਹੀਂ ਹੈਗੀਆਂ, ਪੰਜਾਬ ਦੇ ਕਰੋੜਾਂ ਲੋਕ ਨੇ, ਕਿਹਨਾਂ ਕਿਹਨਾਂ ਨੂੰ ਮਾਰੋਗੇ ਤੁਸੀਂ? ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ। ਇਹਨਾਂ ਲੋਕਾਂ ਦਾ ਦਾਲ ਰੋਟੀ ਦਾ ਬੰਦੋਬਸਤ ਕਰਿਓ। ਜੇ SGPC ਅੱਤਵਾਦੀਆਂ ਨੂੰ 20-20 ਹਜ਼ਾਰ ਰੁਪਏ ਦੇ ਰਹੀ ਆ, ਤਾਂ 20-20 ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿੰਦੇ, ਇਹਨਾਂ ਦੀ ਰੋਟੀ ਰੋਜੀ ਚੱਲ ਜਾਣੀ ਸੀ। ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਰੌਲਾ ਪਾਇਆ ਕੰਟੈਂਟ ਮਾੜੇ ਆ, ਲੋਕ ਦੇਖਦੇ ਕਿਉਂ ਨੇ? ਲੋਕ ਬਲੌਕ ਮਾਰਨ, ਦੁਬਾਰਾ ਚੜ੍ਹਨੇ ਹੀ ਨਹੀਂ ਉਹ। ਇਸ ਕਰਕੇ ਨਾ ਲੋਕਾਂ ਨੂੰ ਵੀ ਕਹੂੰਗਾ, ਦੇਖੋ ਨਾ, ਬੰਦ ਕਰ ਦਿਓ। ਲੋਕ ਤਾਂ ਸਵਾਦ ਲੈ ਲੈ ਕੇ ਦੇਖਦੇ ਪਏ ਆ।